బందా బా బా ਕਹਿੰਦਾ ਬੁਲਾ ਲਓ ਮਹਾਰਾਜ ਡਾਕਟਰ ਭਾਗਵਾਨ ਜਦੋਂ ਤੁਮ ਕਿਆਂ ਲੱਗੀਆਂ ਉਹਨਾਂ ਪਰਵਾਦ ਹੁੰਦਾ ਭਾਗਵਾਨ ਕਾਜਦੀਪ ਸਿੰਘ ਅੱਜਾ ਬੀਜੂ ਹਸਪਤਲ ਦੇ ਬਾਹਰ ਬੈਠੇ ਹੋ ਹਾਂਜੀ ਆ ਜਾ ਸਾਹਿਬ ਆ ਜਾਓ ਇਹ ਆਪਾਂ ਪਾਪਾ ਦਾ ਕਰਾਇਆ ਸੀ ਅਪਰੇਡ ਕਿਸ ਟਾਈਮ ਇਹ ਆਪਾਂ ਨੂੰ 7ਵੇਂ ਮਹੀਨੇ ਦੇ ਕਰਾਇਆ ਹੈ ਤੇ ਲਿਗਾਮੈਂਟ ਆਪਾਂ ਇਹਨਾਂ ਨੂੰ ਕਰਾਇਆ ਸੀ ਤੇ ਉਹ ਅਪਰੇਡ ਨਾ ਸਹੀ ਨਹੀਂ ਹੋਇਆ ਇਹਨਾਂ ਨੂੰ ਉਹ ਸਬੰਧ ਚ ਆਪਾਂ ਇੱਥੇ ਤੁਹਾਨੂੰ ਆਇਆ ਵਾ ਜਿਹੜਾ ਤੁਹਾਨੂੰ ਕ੍ਰੈਡ ਪਿਆ ਐਸੋਸ ਤੋਂ ਕਰਾਇਆ ਸੀ ਹਸਪੀਟਲ ਨਾਪਰੀ ਤੋਂ ਕਰਾਇਆ ਵਾ ਡਾਕਟਰ ਇਹ ਵਾਲੇ ਹੀ ਜਿਨ੍ਹਾਂ ਨੇ ਕੀਤਾ ਵਾ ਉਹਨਾਂ ਨੇ ਇੱਧਰ ਭੇਜਤਾ ਵਾ ਹਾਂਜੀ ਤੁਹਾਨੂੰ ਨੂੰ ਸਮੱਸਿਆ ਆਦੀ ਜਿਹੜਾ ਤੁਹਾਨੂੰ ਉਹਨਾਂ ਦੇ ਮਤਲਬ ਵੀ ਚੱਲਿਆ ਫਿਰ ਨਹੀਂ ਜਾਂਦਾ ਤੇ ਔਖਾ ਹੋ ਗਿਆ ਵਾ ਹਾਂਜੀ ਇਹਨਾਂ ਤੇ 9 ਮਹੀਨੇ ਦਾ ਟਾਈਮ ਚ ਭੇਜਿਆ 9 ਮਹੀਨੇ ਜੋ ਵਪਾਰ ਨਹੀਂ ਆਲੋ ਤੱਕ ਗੋਡਾ ਮਤਲਬ ਸਟੇਟ ਦਾ ਸਟੇਟ ਹੀ ਮਾਸਰਮਾਨ ਨਹੀਂ ਹੈਗਾ ਤੇ ਜਿਹੜਾ ਅਪਡੇਟ ਕੀਤਾ ਗਿਆ ਵਾ ਸਾਸ਼ ਨਹੀਂ ਆਉਂਦੇ ਪਿੰਡੋਂ ਹਾਂਜੀ ਉਸੇ ਵਾ ਮਤਲਬ ਇਹ ਉਹਨਾਂ ਨੇ ਇੱਧਰ ਭੇਜਤਾ ਵਾ ਵੀ ਇਹ ਡਾਇਰੈਕਟਰ ਨੇ ਕੀਤਾ ਇਹਨਾਂ ਨਾਲ ਗੱਲ ਕਰੋ ਉਹਨਾਂ ਨੇ ਇੱਧਰ ਭੇਜਤਾ ਵਾ ਹਾਂਜੀ ਕੀ ਮੰਗ ਕਰਦੇ ਮੰਗ ਇਹ ਆ ਵੀ ਜੋ ਵੀ ਸਾਡਾ ਮਤਲਬ ਇਹ ਹੈ ਵਾ ਸੁਣਾਈ ਹੋ ਜਾਵੇ ਉਹਦੇ ਕੋਈ ਡਾਕਟਰ ਨੂੰ ਆਣ ਕੇ ਦੱਪਕੇ ਕਿਉਂ ਨਾ ਮਾਰੇ ਬਲਕਿ ਇਹ ਦੇ ਛੋਟੀ ਜਆਦੇ ਮੇਰੀ ਗੱਲ ਸੁਣੋ ਉਹਦਾ ਪਰਿਵਾਰ ਮੇਰੀ ਗੱਲ ਸੁਣੋ ਇੱਕ ਜਗ੍ਹਾ ਤੇ ਟ੍ਰੀਟਮੈਂਟ ਚੱਲਦਾ ਦੋ ਮਿੰਟ ਹੁੰਦੇ ਉਹ ਇੱਕ ਜਗ੍ਹਾ ਤੇ ਡਾਕਟਰ ਸਾਹਿਬ ਦਾ ਟ੍ਰੀਟਮੈਂਟ ਚੱਲਦਾ ਪਿਆ ਮਰੀਜ਼ ਆ ਰਿਹਾ ਕਿ ਭਾਈ ਸਾਹਿਬ ਮੈਂ ਮੈਡੀਸਿਨ ਲੈਣੀ ਆ ਠੀਕ ਆ ਉਹਨੂੰ ਜਦੋਂ ਪੁੱਛਿਆ ਜਾਂਦਾ ਕਿ ਭਾਈ ਸਾਹਿਬ ਲੱਤ ਕਿਉਂ ਨਹੀਂ ਖਲੋਈ ਉਹ ਦੋ ਬੰਦੇ ਖਿਲਾੜ ਕੇ ਬਾਹਰ ਧਮਕੀਆਂ ਲਵਾਵੇ ਇਹ ਕਿੱਥੋਂ ਦਾ ਨਾਮ ਹੈਗਾ ਸੂਰ ਤੋਂ ਪਹਿਲਾਂ ਹਾਨੂੰ ਪਤਾ ਸੀ ਕਿ ਉਹਨੇ ਹਾਨੂੰ ਧਮਕੀਆਂ ਲਾਉਣੀਆਂ ਤੁਹਾਡੇ ਕੋਲ ਆਂਦੇ ਪਹਿਲਾਂ ਅਸੀਂ ਕੋਈ ਪੰਡਤ ਥੋੜੀ ਆਂਗੇ ਜਾਂ ਆਪਾਂ ਕੋਈ ਉਹ ਥੋੜੀ ਆਂਗੇ ਜਿਹੜੇ ਭਵਿੱਖਬਾਣੀ ਕਰਦਾਂਗੇ ਲੈ ਆਪਰੇਸ਼ਨ ਹੋਇਆ ਇੱਕ ਕਦੂਦਾ ਹੋਇਆ ਸੀ 2 ਕਿਲੋ ਉਦੋਂ ਕਿੰਨੇ ਪੈਸੇ ਲੱਗੇ ਸੀ ਤੁਹਾਨੂੰ ਪਤਾ ਹੀ ਨਹੀਂ ਲਾਪਰੀ ਤਾਂ ਸੱਤਾਂ ਹੋਇਆ ਸੀ ਤੇ ਤੁਹਾਡੇ ਬਾਹਰ ਨਾ ਗਿਲਾਉਂਦੇ ਉੱਥੇ ਡਾਕਟਰ ਸਾਹਿਬ ਨੇ ਕੀਤਾ ਉਹਨਾਂ ਆਪਰੇਸ਼ਨ ਜਾ ਕੇ ਅੱਛਾ ਇੱਥੋਂ ਦੇ ਡਾਕਟਰ ਸਾਹਿਬ ਨੇ ਉੱਥੇ ਆਪਰੇਸ਼ਨ ਕੀਤਾ ਯੈਸ ਤਾਂ ਕਰਕੇ ਤਾਂ ਉਹ ਡਾਕਟਰ ਸਾਹਿਬ ਕੋਣ ਨੇ ਜਿਨ੍ਹਾਂ ਨੇ ਕੀਤਾ ਆਪਰੇਸ਼ਨ ਨਹੀਂ ਉਹ ਡਾਕਟਰ ਸਾਹਿਬ ਕਿਹਨੇ ਆਸਲੇ ਅਗੇ ਨਾ ਅਜੇ ਅਸਰ ਆਪ ਸਰ ਆਪਣੇ ਬਾਰੇ ਜਾਣਕਾਰੀ ਦਿਓ ਕਿਹੜਾ ਹਸਪਤਲ ਹੈ ਤੁਹਾਡੇ ਨਾਮ ਕੀ ਹੈ ਮੈਂ ਡਾਕਟਰ ਸੁਨੰਦਰ ਨਾ ਰੋਗੇ ਹਸਪਤਲ ਠੀਕ ਤੇ ਉਹਨਾਂ ਵੱਲੋਂ ਕਹਿ ਕੇ ਜਦੋਂ ਅਸੀਂ ਗੱਲ ਕਰਨ ਲਈ ਪਰਿਵਾਰ ਮੈਂਬਰ ਕੇ ਗਏ ਤਾਂ ਉਹਨਾਂ ਨੂੰ ਬੰਦੀ ਬਣਾਇਆ ਗਿਆ ਅੰਦਰ ਇਹ ਵੀ આરોਪ ਦੇ ਬੰਦਕ ਬਣਾ ਲਿਆ ਉਹ આરોਪ ਲਗਾ ਰਹੇ ਨੇ ਤੁਹਾਡੇ ਵੱਲੋਂ ਕੀ ਹੈ ਪੇਸ਼ੈਂਟ ਆਪਰੇਸ਼ਨ ਹੀ ਨਹੀਂ ਹੋਇਆ ਇੱਥੇ ਅੱਛਾ ਜੀ ਠੀਕ ਹੈ ਆਪਰੇਸ਼ਨ ਤਾਂ ਨਵਪਰੀ ਦਾ ਹਸਪਤਾਲ ਹੋਇਆ ਓਕੇ ਓਕੇ ਚਲੋ ਦੇ ਰੀਡ ਮੰਡਿੰਗ ਮਨੇ ਅੱਜ ਡਾਕਟਰ ਦੇ ਵੱਲੋਂ ਇੱਕ ਨੈਗਲੀਜੈਂਸ ਕੀਤੀ ਗਈ ਇੱਕ ਸਾਡੇ ਸਮਾਜ ਦਾ ਪਰਿਵਾਰ ਆ ਜੋ ਕਿ ਰੋਜ਼ ਮਿਹਨਤ ਮਜ਼ਦੂਰੀ ਕਰਕੇ ਬੋਰੀਆਂ ਚੁੱਕ ਕੇ ਆਪਣਾ পেট ਪਾਲਦਾ ਆ ਮਿਹਨਤ ਦੀ وجہ ਦੇ ਨਾਲ ਕਿਤੇ ਲਿਗਾਮੈਂਟ ਚ ਦਿੱਕਤ ਆ ਗਈ ਗੋਡੇ ਦੇ ਵਿੱਚ ਡਾਕਟਰਾਂ ਨਾਲ ਕੰਸਲਟ ਕੀਤਾ ਨਵਪਰੀ ਦੇ ਵਿੱਚ ਆਪਰੇਸ਼ਨ ਹੋਇਆ ਤੇ ਇਸ ਡਾਕਟਰ ਕੀ ਨਾਮ ਹੈ ਰ ਨੰਮੋਲ ਨੰਮੋਲ ਤਾਂ ਡਾਕਟਰ ਨੇ ਉਹ ਆਪਰੇਟ ਕੀਤਾ ਡਾਕਟਰ ਕਹਿੰਦਾ ਕਿ ਮੈਂ 4000 ਰੁਪਏ ਫੀਸ ਲਈਆ ਲੇਕਿਨ ਤੂੰ 4000 ਰੁਪਏ ਜਿਹੜੀ ਫੀਸ ਲਈ ਉਹ ਗੋਡਾ ਖਰਾਮ ਕਰਨ ਦੀ ਲਈ ਸੀ ਜੇ ਤੇਰੇ ਕੋ ਨਹੀਂ ਠੀਕ ਹੋਣਾ ਸੀ ਤੇ ਭਾਈ ਸਾਹਿਬ ਤੁਸੀਂ ਹੋਰ ਕਿਸੇ ਡਾਕਟਰ ਨਾਲ ਕੰਸਲਟ ਕਰਵਾਉਂਦੇ ਲੇਕਿਨ ਤੁਸੀਂ ਗਰੀਬ ਹੋਣ ਦੀ ਵਜ੍ਹਾ ਦੇ ਨਾਲ ਤੁਸੀਂ ਕਿਹਾ ਕਿ ਚਲੋ ਜੀ ਮੈਰਾ ਅੰਡਰ ਟ్రਾਇਲ ਕੋਈ ਟ੍ਰੇਨਿੰਗ ਕਰ ਲੈਣਾ ਰੇ ਉੱਤੇ ਠੀਕ ਹੋ ਗਿਆ ਤੇ ਠੀਕ ਨਹੀਂ ਤੇ ਇਹਨਾਂ ਪਰਿਵਾਰਾਂ ਨੇ ਕਿੱਥੇ ਰੋਲਾ ਪਾਣਾ ਲੇਕਿਨ ਜਦੋਂ ਪਰਿਵਾਰ 7ਵੇਂ ਮਹੀਨੇ ਆਪਰੇਸ਼ਨ ਕਰਾਂਦਾ ਹੈ ਉਹ ਅੱਜ ਦੀ ਡੇਟ ਤੱਕ ਅਚੌਥਾ ਮੂਨਾ ਹੋ ਗਿਆ ਦੂਸਰੇ ਸਾਲ ਦਾ ਅਗਲੇ ਸਾਲ ਦਾ ਤੇ ਉਹ ਹਜੇ ਤੱਕ ਉਹਦੀ ਲਤ ਬੈਂਡ ਵੀ ਨਹੀਂ ਹੋ ਰਹੀ ਚੱਲ ਵੀ ਨਹੀਂ ਪਾ ਰਿਹਾ ਜੋ ਫਿਜ਼ੀਕਲ ਐਕਟੀਵिटीज ਹੁੰਦੀਆਂ ਜਿਹੜੀਆਂ ਸਰੀਰ ਦੀਆਂ ਉਹ ਵੀ ਉਹ ਬੜੀ ਮੁਸ਼ਕਲ ਨਾਲ ਕਰ ਪਾ ਰਿਹਾ ਤੇ ਉਸ ਇਸ ਤੀ ਸੋਚ ਸਕਦੇ ਹੋ ਕਿ ਉਹ ਜਿਹੜਾ ਹੁਣ ਮਿਹਨਤ ਮਜ਼ਦੂਰੀ ਉਹ ਕਿਸ ਤਰ੍ਹਾਂ ਕਰੇਗਾ ਉਹ ਜਿਹੜਾ 550 400 ਰੁਪਏ ਦਿਹਾੜੀ ਲਿੰਦਾ ਸੀ ਉਹ ਦਿਹਾੜੀ ਕਿਸ ਤਰ੍ਹਾਂ ਉਹਦੇ ਘਰ ਆਊਗੀ ਡਾਕਟਰ ਸਾਹਿਬ ਨੇ ਤੇ ਆਪਣਾ ਆਪਰੇਸ਼ਨ ਕਰਕੇ 4000 ਰੁਪਏ ਫੀਸ ਲੈ ਲਈ ਲੇਕਿਨ ਉਹਨੂੰ ਪੂਰੀ ਉਮਰ ਲਈ ਬੰਦੀ ਕਰ ਦਿੱਤਾ ਮਸਲਾ ਇੰਨਾ ਕੁ ਸੀ ਲੇਕਿਨ ਡਾਕਟਰ ਕੀ ਕਹ ਰਿਹਾ ਕਿ ਡਾਕਟਰ ਕਹਿੰਦਾ ਕਿ ਮੈਂ ਨਹੀਂ ਜਾਣਦਾ ਤੁਸੀਂ ਨਾ ਫ੍ਰੀਤ ਨਾਲ ਗੱਲ ਕਰੋ ਇੰਨੀ ਕਿ ਨੌਨਸੈਂਸ ਗੱਲ ਡਾਕਟਰ ਨੇ ਕੀਤੀ ਕਿ ਜਦੋਂ ਉਹਨਾਂ ਦਾ ਪਰਿਵਾਰ ਆਨ ਕੇ ਇਹਨਾਂ ਨਾਲ ਗੱਲ ਕਰਦਾ ਆ ਸ਼ਹਿਰ ਦੇ ਵਿੱਚੋਂ ਕਈ ਲੋਕਾਂ ਦੇ ਪਰਵ ਫੋਨ ਕਰਵਾਤੇ ਕਈ ਵਿੱਚੋਂ ਕਈ ਗੈਂਗਸਟਰਾਂ ਦੇ ਵੀ ਫੋਨ ਆਏ ਤੇ ਕਈ ਇਹੋ ਜਿਹੇ ਲੀਡਰ ਦੇ ਵੀ ਫੋਨ ਆਏ ਕਈ ਸਮਾਜੀ ਖਾੜੇ ਲੋਕਾਂ ਦੇ ਵੀ ਫੋਨ ਆਏ ਜਿਨ੍ਹਾਂ ਨੂੰ ਪਤਾ ਵੀ ਹੈ ਕਿ ਸਮਾਜ ਦਾ ਦਰਦ ਕੀ ਹੈਗਾ ਕਿ 550 ਦਿਹਾੜੀ ਦੇ ਉੱਤੇ ਆਪਾਂ ਕਿਸ ਤਰ੍ਹਾਂ ਕਮਾਈ ਕਰਦੇ ਆ ਲੇਕਿਨ ਉਹ ਵੀ ਜੇ ਲੱਤ ਤੋਂ ਵੱਜੀ ਹੋ ਜੇ ਤੇ ਵਿਚਾਰਾ ਦਿਹਾੜੀ ਕਿਸ ਤਰ੍ਹਾਂ ਲੱਗਾਗਾ ਬੜਾ ਵੱਡਾ ਇਸ਼ੂ ਹੈਗਾ ਸਮਾਜ ਲਈ ਮੇਰੀ ਬੇਨਤੀ ਆ ਸਰਕਾਰ ਨੂੰ ਕਿ ਇਹਦੇ ਬਾਰੇ ਸੋਚਿਆ ਜਾਵੇ ਜਿਹੜਾ ਮਜ਼ਦੂਰ ਵਰਗ ਹੈਗਾ ਤੋ ਉਹਨਾਂ ਦੀ ਕਿਤੇ ਮੈਡੀਕਲ ਸੁਵਿਧਾਵਾਂ ਸਹੀ ਕਿਤੇ ਆ ਜਾਣ ਤੁਸੀਂ ਬੋਰਡਾਂ ਦੇ ਉੱਤੇ ਨਾ ਦੱਸੋ ਕਿ ਸਾਡੀਆਂ ਮੈਡੀਕਲ ਸੁਵਿਧਾਵਾਂ ਸਹੀ ਆ ਲੇਕਿਨ ਤੁਹਾਨੂੰ ਆਪ ਉੱਥੇ ਜਾ ਕੇ ਕੰਮ ਕਰਨਾ ਪੈਣਾ ਆਪ ਮੈਡੀਕਲ ਸੁਵਿਧਾਵਾਂ ਤੁਹਾਨੂੰ ਦੇਖਣੀਆਂ ਪੈਣੀਆਂ ਉਸ ਤੋਂ ਬਾਅਦ ਤੁਹਾਨੂੰ ਆਪ ਜਾਂਚ ਰਹਿ ਪੈਣਾ ਕਿ ਜਿਹੜੀਆਂ ਹਸਪੀਟਲ ਚ ਦਿੱਤੀਆਂ ਹੋਈਆਂ ਫੈਸਿਲਿਟੀਆਂ ਜਾਂ ਪ੍ਰਾਈਵੇਟ ਡਾਕਟਰਸ ਹੈਗੇ ਆ ਉਹ ਕਿਤੇ ਮਰੀਜ਼ਾਂ ਦੇ ਨਾਲ ਹੇਅਰ ਐਂਡ ਥੇਅਰ ਨਹੀਂ ਕਰ ਰਹੇ ਨੈਗਲੀਜੈਂਸ ਤੇ ਨਹੀਂ ਵਰਤਲੇ ਉਹ ਨੈਗਲੀਜੈਂਸ ਦੀ ਵਜ੍ਹਾ ਜਿਹੜੀ ਹੁੰਦੀ ਆ ਕਿ ਉਸ ਨੂੰ ਸਰੀਰ ਦੇ ਵਿੱਚੋਂ ਬੱਜੀ ਬਣਾ ਦਿੱਤਾ ਜਾਂਦਾ ਹੈ ਇਹ ਦਿੱਕਤ ਹੈਗੀ ਅੱਜ ਡਾਕਟਰ ਵੱਲ ਕੋਈ ਭਰੋਸਾ ਦਿਵਾਇਆ ਗਿਆ ਕੁਝ ਦੇਖੋ ਜੀ ਡਾਕਟਰ ਤਾਂ ਭੱਜ ਹੀ ਗਿਆ ਜਦੋਂ ਡਾਕਟਰ ਨੇ ਵਾਹਨ ਨੂੰ ਦੱਸਿਆ ਕਿ ਪਰਿਵਾਰ ਦਾ ਕਹਿਣਾ ਹੈ ਕਿ 55000 ਰੁਪਏ ਆਪਾਂ ਦਿੱਤਾ ਇਹਨਾਂ ਨੂੰ ਪੇਮੈਂਟ ਕੀਤੀ ਲੇਕਿਨ ਡਾਕਟਰ ਕਹਿੰਦਾ ਮੈਂ 35000 ਰੁਪਏ ਤੱਕ ਇਹਨਾਂ ਨੂੰ ਬਿੱਲ ਦਿੱਤੇਗੇ ਪਹਿਲੀ ਗੱਲ ਤਾਂ ਇੱਥੇ ਵੀ ਨੈਕਸਸ ਹੈਗਾ ਕਿ ਤੁਸੀਂ ਪੇਮੈਂਟ ਪੇਸ਼ੈਂਟ ਕੋਲ ਕੇ ਲੈਂਦੇ ਹੋ ਤੇ ਤੁਸੀਂ ਪੇਸ਼ੈਂਟ ਨੂੰ ਦਿੰਦੇ ਬਿੱਲ ਕਿੰਨੇ ਦਾ ਦਿੰਦੇ ਹੋ ਵੀ ਨੈਕਸਸ ਹੈਗਾ ਇਹ ਹੋਰ ਨਾਲ ਬਟਾਲਾ ਰੋਡ ਦੇ ਉੱਤੇ ਸਾਰੇ ਰੋਡ ਦੇ ਜਿਹਨੇ ਵੀ ਹਸਪੀਟਲ ਹੈਗੇ ਆ ਇੱਥੇ ਇਹ ਦਿੱਕਤ ਹੈਗੀ ਆ ਇੱਕ ਕਾਰਪੋਰੇਟ ਹਸਪੀਟਲ ਦਾ ਵੀ ਮਸਲਾ ਉਹ ਦੋ ਇੱਕ ਦੋ ਦਿਨਾਂ ਵਿੱਚ ਤੁਹਾਡੇ ਸਾਹਮਣੇ ਰੱਖਾਂਗੇ ਉਹਦੇ ਵਿੱਚ Laash ਹੀ ਜਬਤ ਕਰਕੇ ਰੱਖ ਲਈ ਤੇ ਵਾਲਮੀਕੀ ਜੱਤੇਬੰਦੀ ਆਣ ਕੇ ਚੁੜਾ ਕੇ ਜਾਂਦੀਆਂ ਮਤਲਬ ਕਿ ਇੱਥੋਂ ਦੀ ਜਾਂ ਤਾਂ ਚੌਂਕੀ ਮਿਲੀ ਹੋਈ ਐ ਇੱਥੋਂ ਦਾ ਪ੍ਰਸ਼ਾਸਨ ਮਿਲਿਆ ਇਹਨਾਂ ਦੇ ਨਾਲ ਕਿ ਭਾਈ ਸਾਹਿਬ ਤੁਸੀਂ ਜੋ ਮਰਜੀ ਪਰਿਵਾਰ ਨਾਲ ਕੋਈ ਮਰੀਜ਼ ਨਾ ਕਰੋ ਤੇ ਤੁਹਾਨੂੰ ਖੁੱਲੀ ਸ਼ੂਟ ਆ ਅਸੀਂ ਤੁਹਾਨੂੰ ਸੇਵ ਕਰਨ ਤੇ ਲੱਗੇ ਅੱਜ ਐਸਐਚਓ ਸਾਹਿਬ ਆਏ ਮੈਸੇਜ ਉਹ ਸਾਹਿਬ ਨੇ ਕੀਤਾ ਕਿ ਭਾਈ ਸਾਹਿਬ ਤੁਹਾਡੇ ਵੱਲੋਂ ਕੀ ਕਾਰਵਾਈ ਹੈਗੀ ਕਹਿੰਦੇ ਜੇ 55 ਇਹਨਾਂ ਦਾ ਹੋ ਲੱਗਾ ਆ ਤੇ ਹੋਰ ਇਹਨਾਂ ਨੂੰ ਥੋੜੀ ਦੁਬਿਧਾ ਜਿ ਪਾਈ ਉਹਨੂੰ ਪੇਸ਼ੈਂਟ ਨੂੰ ਕਹੋ ਤੁਸੀਂ ਆਪਣਾ ਸਿਵਲ ਸਰਜਨ ਕੋ ਜਾਓ ਫਲਾਣੇ ਕੋ ਜਾਓ ਟਮਕਾਣੇ ਕੋ ਜਾਓ ਰੂਲਸ ਫੋਲੋ ਕਰੋ ਭਾਈ ਸਾਹਿਬ ਜਿਹੜਾ ਬੰਦਾ ਚੱਲ ਹੀ ਨਹੀਂ ਸਕਦਾ ਉਹ ਰੂਲਸ ਕਿੱਥੋਂ ਫੋਲੋ ਕਰ ਦੇਗਾ ਜਦ ਪ੍ਰਸ਼ਾਸਨ 'ਚ ਇੰਨੀ ਕੈਪੇਬਿਲਿਟੀ ਹੈਗੀ ਆ ਕੀ ਆਪਣੀ ਸਰਕਾਰੀ ਸਹੂਿਦਾਂਵ ਦੇ ਵਿੱਚ ਉਸ ਪਰਸ਼ਨ ਨੂੰ ਲੈ ਕੇ ਕਰਵਾਇਆ ਜਾਵੇ ਤੇ ਮੈਂ ਮੰਨਦਾ ਕਿ ਪ੍ਰਸ਼ਾਸਨ ਪੰਜਾਬ ਦਾ ਪ੍ਰਸ਼ਾਸਨ ਬਹੁਤ ਨਾਈਸ ਹੈਗਾ ਲੇਕਿਨ ਜੇ ਪੰਜਾਬ ਦਾ ਪ੍ਰਸ਼ਾਸਨ ਗੱਲਾਂ ਹੀ ਜੋਗਾ ਹੈਗਾ ਤੇ ਭਾਈ ਸਾਹਿਬ ਉਹਨੂੰ ਮਾਨਸਿਕ ਸਥਿਤੀ ਪਤਾ ਕਰਨੀ ਪੈਣੀ ਪਰਵਾਦੀ ਕਿਤੇ ਸਾਡੀ ਮੰਗ ਇਹ ਹੀ ਹੈ ਕਿ ਜੋ ਭੰਦੀ ਕਾਰਵਾਈ ਪ੍ਰਸ਼ਾਸਨ ਵੱਲੋਂ ਇਸ ਡਾਕਟਰ ਦੇ ਉੱਤੇ ਕੀ ਕੀਤੀ ਜਾਵੇ ਤਾਂ ਜੋ ਅੱਗੇ ਕਿਸੇ ਗਰੀਬ ਵਰਗ ਦਾ ਕਿਸੇ ਮਜ਼ਦੂਰ ਦਾ ਕਿਤੇ ਇਹੋ ਜਿਹਾ ਬੱਜੀ ਨਾ ਬਣਾਇਆ ਜਾਵੇ ਜੋ ਉਹ ਜਿਹੜੀ ਆਪਣੇ ਫਿਜ਼ੀਕਲੀ ਹੈਂਡੀਕੈਪ ਨਾ ਹੋ ਸਕੇ ਜਿਹਨੂੰ ਕਹਿੰਦੇ ਫਿਜ਼ੀਕਲੀ ਹੈਂਡੀਕੈਪ ਨਾ ਹੋਵੇ ਮੈਂ ਬੰਦੀ ਵੀ ਬਣਾਏਗਾ ਹਸਪਤਾਲ ਦੇ ਅੰਦਰ ਹਾਂਜੀ ਪਰਿਵਾਰਕ ਮੈਂਬਰ ਨੂੰ ਅੰਦਰ ਜਦੋਂ ਗੱਲ ਕਰਨ ਜਾਂਦੇ ਆ ਤੇ ਬਾਹਰ ਡਾਕਟਰ ਵੱਲੋਂ ਬਾਹਰ ਤਿੰਨ ਚਾਰ ਬੰਦੇ ਖਿਲਾੜ ਕੇ ਉਹਨਾਂ ਨੂੰ ਧਮਕਾਇਆ ਵੀ ਜਾਂਦਾ ਆ ਲੇਕਿਨ ਪ੍ਰਸ਼ਾਸਨ ਫੇਰ ਵੀ ਕਹਿੰਦੇ ਆ ਕਿ ਕੋਈ ਚੱਕਰ ਨਹੀਂ ਭਾਈ ਸਾਹਿਬ ਤੁਸੀਂ ਜੋ ਮਰਜ਼ੀ ਕਰੋ ਅਸੀਂ ਕੋਈ ਕਾਰਵਾਈ ਨਹੀਂ ਕਰਾਂਗੇ ਸਾਡੀ ਅਗਲੀ ਕਾਰਵਾਈ ਕੀ ਹੋਏਗੀ ਸਾਡੀ ਅਗਲੀ ਇਹ ਕਾਰਵਾਈ ਹੋਏਗੀ ਸਾਬ ਇਹਨਾਂ ਹਸਪਤਾਲਾਂ ਦੀ ਲਿਸਟ ਕਢਾ ਕੇ ਡੀਸੀ ਨੂੰ ਮਿਲਿਆ ਜਾਏਗਾ ਕਿ ਇਹਨਾਂ ਹਸਪਤਾਲਾਂ ਦੇ ਵਿੱਚ ਨੈਗਲੀਜੈਂਸ ਹੁੰਦੀ ਆ ਤੇ ਇਹ ਨੈਗਲੀਜੈਂਸ ਦੇ ਕਾਰਨ ਕਈ ਲੋਕੀ ਬੱਜੀ ਹੋ ਜਾਂਦੇ ਆ ਉਸ ਕਾਰਨ ਹੈਗਾ ਕਿ ਇਹਨਾਂ ਹਸਪਤਾਲਾਂ ਦੇ ਜਿਹੜੇ ਆ ਲਾਇਸੈਂਸ ਆ ਰੱਦ ਕੀਤੇ ਜਾਣ ਇਹਨਾਂ ਨੂੰ ਅੰਡਰ ਟ੍ਰੇਨਿੰਗ ਕਿਤੇ ਨਾ ਕਿਤੇ ਰੱਖਿਆ ਜਾਵੇ